ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਸਮੱਸਿਆਵਾਂ ਖਤਮ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਅੱਜ ਸਵੇਰ ਤੋਂ ਹੋਈ ਬਾਰਿਸ਼ ਨੇ ਕਿਸਾਨਾਂ ਦੀ ਜਿਹੜੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਮੈਂ ਇੱਕ ਖੇਤ ਦੇ ਵਿੱਚ ਖੜਾ ਹਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਪੱਕੀ ਹੋਈ ਕਣਕ ਦੀ ਫਸਲ ਬਿਲਕੁਲ ਡਿੱਗ ਚੁੱਕੀ ਹੈ ਤੇ ਨੁਕਸਾਨ ਆ ਜਿਹੜਾ ਆਖਰੀ ਉਮੀਦ ਸੀ ਕਿਸਾਨਾਂ ਨੂੰ ਕਿ ਸ਼ਾਇਦ ਉਹਨਾਂ ਨੂੰ ਕੁਛ ਨਾ ਕੁਛ ਮਿਲ ਜਾਵੇ ਇਸ ਫਸਲ ਤੋਂ, ਪਰ ਉਹ ਵੀ ਉਮੀਦ ਜਿਹੜੀ ਕਿਸਾਨ ਦੀ ਖਤਮ ਹੋ ਗਈ ਹੈ। ਹਾਲੇ ਵੀ ਜਿਹੜਾ ਅਸਮਾਨ ਦੇ ਉੱਤੇ ਬੱਦਲ ਛਾਏ ਹੋਏ ਨੇ ਤੇ ਜਿਹੜਾ ਬਾਰਿਸ਼ ਹੈ ਉਹ ਥੰਮਦੀ ਨਜ਼ਰ ਨਹੀਂ ਆ ਰਹੀ। ਤੇ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਜਿਹੜੀ ਕਟਾਈ ਕਰਨੀ ਸੀ, ਹੁਣ ਵਾਢੀ ਕਰਨੀ ਸੀ ਕਿਸਾਨ ਨੇ ਇਸ ਪੱਕੀ ਹੋਈ ਫਸਲ ਦੀ, ਉਹ ਵੀ ਜਿਹੜਾ ਪਿਛੜ ਗਈ ਹੈ। ਇਸ ਦੇ ਨਾਲ ਜਿਹੜਾ ਕਿਸਾਨ ਨੂੰ ਮੌਸਮ ਨੇ ਜਿਹੜਾ ਹੈ ਬਹੁਤ ਜ਼ਿਆਦਾ ਮਾਰਿਆ ਹੈ ਇਸ ਵਾਰ। ਤੇ ਤੁਸੀਂ ਦੇਖ ਸਕਦੇ ਹੋ ਮੈਂ ਜਿਹੜੀ ਬੱਲੀ ਤੋੜੀ ਹੈ ਤੇ ਬੱਲੀ ਦੇ ਵਿੱਚ ਬਿਲਕੁਲ ਵੀ ਕੋਈ ਦਾਣਾ ਨਹੀਂ ਹੈ। ਜਿਹੜਾ ਕਿਸਾਨ ਦੀ ਜਿਹੜੀ ਗੱਲਾਂ ਕੀਤੀਆਂ ਜਾ ਰਹੀਆਂ ਕਿ ਸ਼ਾਇਦ ਨੁਕਸਾਨ ਘੱਟ ਹੋਊਗਾ, ਪਰ ਜਿਹੜਾ ਇਸ ਖੇਤ ਦੀ ਜਿਹੜੀ ਤਸਵੀਰ ਨਜ਼ਰ ਆ ਰਹੀ ਉੱਥੋਂ ਇਹ ਲੱਗਦਾ ਹੈ ਕਿ ਨੁਕਸਾਨ ਹੈ 50% ਤੋਂ ਉੱਪਰ ਹੋ ਸਕਦਾ ਹੈ ਇਸ ਕਿਸਾਨ ਦਾ। ਤੇ ਇਹ ਇੱਕ ਕਿਸੇ ਇੱਕ ਖੇਤਰ ਦੀ ਗੱਲ ਨਹੀਂ ਹੈ, ਪੂਰੇ ਪੰਜਾਬ ਦੇ ਵਿੱਚ ਕਿਸਾਨ ਜਿਹੜਾ ਹੈ ਇਸ ਚੀਜ਼ ਨੂੰ ਲੈ ਕੇ ਕਾਫੀ ਜਿਹੜਾ ਹੈ ਰੋਸ ਪ੍ਰਗਟ ਕਰ ਰਹੇ ਨੇ। ਸਾਡੇ ਨਾਲ ਇੱਕ ਕਿਸਾਨ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਸ ਦਾ ਖੇਤ ਹੈ। ਇਹ ਇਸ ਅਸੀਂ ਦੇਖ ਸਕਦੇ ਹੋ ਜਿਹੜਾ ਫਸਲ ਹੈ ਇਸ ਦਾ ਜਿਹੜਾ ਕਾਫੀ ਨੁਕਸਾਨ ਹੋਇਆ ਤੇ ਡਿੱਗ ਚੁੱਕੀ ਹੈ ਪੱਕੀ ਹੋਈ ਫਸਲ।
20 ਕਿੱਲੇ ਆ।
ਤੁਹਾਨੂੰ ਕੀ ਲੱਗਦਾ ਜਿਹੜਾ ਆਖਰੀ ਉਮੀਦ ਸੀ ਕਣਕ ਦੀ ਫਸਲ ਦਾ, ਇਸ ਨੂੰ ਲੱਗਦਾ ਸੀ ਕਿ ਸ਼ਾਇਦ ਕਟਾਈ ਕਰਕੇ ਕੁਛ ਨਾ ਕੁਛ ਤੁਹਾਨੂੰ ਮਿਲ ਜਾਏ, ਕੀ ਲੱਗਦਾ ਕਿ ਉਮੀਦ ਹੈਗੀ ਹੈ?
ਨਹੀਂ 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 ਜੀ, ਨਹੀਂ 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 ਜੀ ਹੈਗੀ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ, ਕਿੰਨੇ ਖੇਤ ਦੇ ਵਿੱਚ?
ਅੱਧੋ ਅੱਧੋ ਅੱਧੇ ਅੱਧੋ ਹੋ ਗਿਆ ਸਾਰੇ ਪਾਸੇ ਜੀ, ਅੱਧੋ ਅੱਧ ਹੋ ਗਿਆ।
ਤੇ ਸਰਕਾਰ ਨੇ ਕਿਹਾ ਸੀ ਕਿ ਉਹ ਖੇਤਾਂ ਦਾ ਮੁਆਇਨਾ ਕਰੂ ਜਾਂ ਸਰਵੇ ਕਰੂ ਤਾਂ ਉਸ ਤੋਂ ਬਾਅਦ ਮੁਆਵਜ਼ਾ ਦਿੱਤਾ ਜਾਊਗਾ।
ਨਹੀਂ
ਤੁਹਾਡੇ ਖੇਤ ਦਾ ਸਰਵੇ ਵਗੈਰਾ ਹੋਇਆ?
ਨਹੀਂ ਜੀ, ਨਹੀਂ ਆਇਆ, ਕੋਈ ਨਹੀਂ ਆਇਆ।
ਤੇ ਕੀ ਉਮੀਦ ਹੈ ਤੁਹਾਨੂੰ ਫਿਰ ਸਰਕਾਰ ਤੋਂ, ਕੀ ਹੋਣਾ ਚਾਹੀਦਾ ਹੈ ਇਸ ਹਾਲਤ ਦੇ ਵਿੱਚ ਜਦੋਂ ਤੁਹਾਡੀ ਜਿਹੜੀ ਆਖਰੀ ਉਮੀਦ ਸੀ ਉਹ ਵੀ ਖਤਮ ਹੋ ਗਈ?
ਲੋਨ ਡਾਊਨ ਬੰਦ ਕਰੋ ਸਾਰੇ ਪਾਸੇ, ਬੁਰਾ ਹਾਲ ਹੈ ਘਰ ਦਾ, ਆਹ ਕਣਕ ਦਾ ਬੁਰਾ ਹਾਲ ਹੈ। ਲੋਨ ਬਹੁਤ ਹੈ, ਬਹੁਤ ਹੈ।
ਤੇ ਇਹਨਾਂ ਕਿਸਾਨ ਦਾ ਕਹਿਣਾ ਹੈ ਕਿ ਜਿਹੜਾ ਹੈ ਸਰਕਾਰ ਨੂੰ ਮੁਆਵਜ਼ੇ ਦੀ ਥਾਂ ਦੇ ਉੱਤੇ ਜਿਹੜਾ ਉਹਨਾਂ ਤੇ ਕਰਜ਼ਾ ਆ ਉਹ ਮੁਆਫ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜਾ ਨੁਕਸਾਨ ਹੈ ਨੁਕਸਾਨ ਕੋਈ ਥੋੜ੍ਹਾ ਨਹੀਂ ਹੈ, ਬਹੁਤ ਵੱਡਾ ਨੁਕਸਾਨ ਹੈ। ਇਸ ਕਿਸਾਨ ਨੇ 10 ਏਕੜ ਦੇ ਕਰੀਬ ਜਿਹੜਾ ਹੈ ਫਸਲ ਕਣਕ ਦੀ ਖੇਤੀ ਕੀਤੀ ਹੈ ਇਸ ਵਾਰ ਤੇ ਤਕਰੀਬਨ ਤਕਰੀਬਨ ਸਾਰੀ ਇਹਦੇ ਨੁਕਸਾਨ ਹੋ ਚੁੱਕਿਆ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਜਿਹੜੀ ਕਿਸਾਨਾਂ ਦੀ ਆਖਰੀ ਉਮੀਦ ਆ ਉਹ ਵੀ ਖਤਮ ਹੋ ਚੁੱਕੀ ਤੇ ਕਿਸਾਨ ਮੁਆਵਜ਼ੇ ਦੀ ਥਾਂ ਦੇ ਉੱਤੇ ਹੁਣ ਜਿਹੜਾ ਹੈ ਕਰਜ਼ ਮਾਫੀ ਦੀ ਜਿਹੜੀ ਮੰਗ ਸਰਕਾਰ ਤੋਂ ਕਰ ਰਹੇ ਨੇ। ਸੁਖਵਿੰਦਰ ਸਿੰਘ, ABP Sanjha, Kharar.
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.